ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ ਮਾਨਯੋਗ ਹਾਈ ਕੋਰਟ ਵੱਲੋਂ ਜੋ ਬਿਕਰਮ ਮਜੀਠੀਆ ਦੀ ਜਿਹੜੀ ਬੇਲ ਰੱਦ ਕੀਤੀ ਹੈ, ਉਹਦੇ ਚ ਕਲੀਅਰ ਕੀਤਾ ਕਿ ਇਹ ਬਾਹਰ ਜਾ ਕੇ ਵੀ, ਕਿਉਂਕਿ ਜਿਹੜੇ ਜਿਹੜੇ ਇਲਜ਼ਾਮ ਪੰਜਾਬ ਸਰਕਾਰ ਵੱਲੋਂ ਇਹਨਾਂ ਉੱਤੇ ਲੱਗੇ ਸੀ, ਉਹ ਸਾਰੇ ਸੱਚ ਮੰਨਦੇ ਹੋਏ ਮਾਨਯੋਗ ਹਾਈ ਕੋਰਟ ਨੇ ਇਹਨਾਂ ਦੀ ਬੇਲ ਨੂੰ ਰੱਦ ਕੀਤਾ। ਸੋ ਆਮ ਆਦਮੀ ਪਾਰਟੀ ਸਰਕਾਰ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਜਵਾਨੀ ਦਾ ਘਾਣ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਹਜ਼ਾਰਾਂ ਕਰੋੜਾਂ ਰੁਪਈਆ ਇਹਨਾਂ ਨੇ ਰਾਤੋਂ ਰਾਤ ਬਣਾਏ, ਸੋ ਉਹਨਾਂ ਤੇ ਜਿਹੜੇ ਇਲਜ਼ਾਮ ਲੱਗੇ, ਉਹ ਅੱਜ ਮਾਨਯੋਗ ਸ- ਹਾਈ ਕੋਰਟ ਵੱਲੋਂ ਸੱਚ ਮੰਨਦੇ ਹੋਏ ਇਹਨਾਂ ਦੀ ਬੇਲ ਨੂੰ ਰੱਦ ਕੀਤਾ। ਸੋ ਅੱਜ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਹੈ। ਅਕਾਲੀ ਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਮੇਨ ਲੀਡਰ ਕਿਹੋ ਜਿਹੇ ਕੰਮ ਕਰਦੇ ਰਹੇ ਨੇ ਤੇ ਅੱਜ ਅਕਾਲੀ ਦਲ ਕਿਹ ਕਿਹੜੇ ਨਾਮ ਦੇ ਉੱਤੇ ਫਿਰ ਦੁਬਾਰਾ ਵੋਟਾਂ ਮੰਗਦੇ ਵੋਟਾਂ ਮੰਗਦੀ ਹੈ, ਲੋਕਾਂ ਨੂੰ ਕਹਿੰਦੀ ਹੈ ਅਕਾਲੀ ਦਲ ਆ ਰਹੀ ਹੈ। ਅਕਾਲੀ ਦਲ ਕਿਸ ਮੂੰਹ ਨਾਲ ਆ ਰਹੀ ਹੈ ਜੀ, ਦੱਸੋ ਪਹਿਲਾਂ? ਤੇ ਹਜ਼ਾਰਾਂ ਕਰੋੜਾਂ ਰੁਪਈਆ ਪੰਜਾਬ ਦਾ ਲੁੱਟਿਆ, ਹਜ਼ਾਰਾਂ ਨੌਜਵਾਨਾਂ ਦੀ ਜਵਾਨੀ ਖਰਾਬ ਕੀਤੀ, ਚਿੱਟੇ ਨੂੰ ਪੰਜਾਬ ਚ ਵਾੜਿਆ, ਪੰਜਾਬ ਨੂੰ ਬਦਨਾਮ ਕੀਤਾ, ਤੇ ਕੀ ਅੱਜ ਪੰਜਾਬ ਦੇ ਲੋਕ ਇਹਨਾਂ ਨੂੰ ਮਾਫ ਕਰ ਦੇਣਗੇ? ਜਿੱਥੇ ਮਾਨਯੋਗ ਹਾਈ ਕੋਰਟ ਮਾਫ ਨਹੀਂ ਕਰਦੀ ਤੇ ਪੰਜਾਬ ਦੇ ਲੋਕ ਕਿੱਥੇ ਮਾਫ ਕਰਨਗੇ? ਅਕਾਲੀ ਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ। ਬਿਕਰਮ ਮਜੀਠੀਆ ਜਿਹੜਾ ਹਮੇਸ਼ਾ ਹੀ ਜੇਲ੍ਹ 'ਚ ਰਹਿਣਾ ਚਾਹੀਦਾ।